ਚੀਫ ਖਾਲਸਾ ਦੀਵਾਨ ਖਾਲਸਾ ਪੰਥ ਦੀ ਬਹੁਤ ਪੁਰਾਣੀ ਜਥੇਬੰਦੀ ਹੈ, ਜਮਾਤ ਹੈ, ਸੰਸਥਾ ਹੈ। ਔਰ ਇਹ ਸੰਸਥਾ ਜਿਹੜੀ ਹੈ, ਜਿੱਥੇ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਖੇਤਰ ਦੇ ਵਿੱਚ ਆਪਣੀ ਹੋਂਦ ਦੇ ਸਮੇਂ ਤੋਂ ਹੀ ਯਤਨਸ਼ੀਲ ਹੈ, ਉੱਥੇ ਖਾਸ ਤੌਰ ਦੇ ਉੱਤੇ ਐਜੂਕੇਸ਼ਨ ਦੇ ਉੱਤੇ ਇਸ ਸੰਸਥਾ ਨੇ ਪੰਥ ਨੂੰ ਬਹੁਤ ਵੱਡੀਆਂ ਜਿਹੜੀਆਂ ਨੇ ਉਹ ਦੇਣਾਂ ਦਿੱਤੀਆਂ ਨੇ। ਕਾਫੀ ਸਕੂਲ ਚੱਲਦੇ ਨੇ ਚੀਫ ਖਾਲਸਾ ਦੀਵਾਨ ਦੇ ਪ੍ਰਬੰਧ ਅਧੀਨ, ਕਾਲਜ ਚੱਲਦੇ ਨੇ ਔਰ ਵਿੱਦਿਆ ਜਿਹੜੀ ਹੈ, ਮਿਆਰੀ ਵਿੱਦਿਆ ਜਿਹੜੀ ਹੈ, ਚੀਫ ਖਾਲਸਾ ਦੀਵਾਨ ਦੇ ਪ੍ਰਬੰਧ ਅਧੀਨ ਸਕੂਲਾਂ ਦੇ ਵਿੱਚ ਦਿੱਤੀ ਜਾਂਦੀ ਹੈ। ਚੀਫ ਖਾਲਸਾ ਦੀਵਾਨ ਦੀ ਪੁਰਾਤਨ ਰਵਾਇਤ ਰਹੀ ਹੈ ਕਿ ਇਹ ਅੰਤਰਰਾਸ਼ਟਰੀ ਸਿੱਖ ਐਜੂਕੇਸ਼ਨਲ ਕਾਨਫਰੰਸ ਜਿਹੜੀ ਹੈ ਉਹ ਕਰਵਾਉਂਦੇ ਔਰ ਇਸ ਵਾਰ ਵੀ 68ਵੀਂ ਕਾਨਫਰੰਸ ਜਿਹੜੀ ਹੈ, ਸਿੱਖ ਵਿੱਦਿਅਕ ਕਾਨਫਰੰਸ ਜਿਹੜੀ ਹੈ ਇੰਟਰਨੈਸ਼ਨਲ ਲੈਵਲ ਦੀ, ਉਹ ਪਹਿਲੀ ਵਾਰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਨਵੰਬਰ ਦੇ ਮਹੀਨੇ ਦੇ ਵਿੱਚ ਹੋ ਰਹੀ ਹੈ। ਜਿੰਨੀਆਂ ਵੀ ਐਜੂਕੇਸ਼ਨਲ ਕਾਨਫਰੰਸਾਂ ਚੀਫ ਖਾਲਸਾ ਦੀਵਾਨ ਨੇ ਕਰਵਾਈਆਂ ਨੇ, ਉਹਨਾਂ ਦੀ ਇਹ ਖਾਸੀਅਤ ਰਹੀ ਹੈ ਕਿ ਜਿੱਥੇ ਵੀ ਚੀਫ ਖਾਲਸਾ ਦੀਵਾਨ ਦੀ ਕਾਨਫਰੰਸ ਦੀ ਜਦੋਂ ਸਮਾਪਤੀ ਹੁੰਦੀ ਹੈ, ਤਾਂ ਇਹ ਇੱਕ ਨਵੀਂ ਸੰਸਥਾ ਦਾ ਜਿਹੜਾ ਆਗਾਜ਼ ਕਰਦੀ ਹੈ। ਕਿਤੇ ਕਿਸੇ ਵੀ ਸ਼ਹਿਰ ਦੇ ਵਿੱਚ ਨਵੀਂ ਸੰਸਥਾ ਜਿਹੜੀ ਹੈ ਇਹ ਸਥਾਪਿਤ ਕਰਦੇ ਆ। ਇੱਥੇ ਵੀ ਜਿਹੜੀ ਵਿੱਦਿਅਕ ਕਾਨਫਰੰਸ ਜਿਹੜੀ ਹੈ ਇਹ ਹੋਣੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ, ਜਿੱਥੇ ਵੱਡੇ ਵੱਡੇ ਸਿੱਖ ਸਕਾਲਰ ਜਿਹੜੇ ਨੇ ਅੰਤਰਰਾਸ਼ਟਰੀ ਪੱਧਰ ਤੋਂ ਪਹੁੰਚਣੇ ਨੇ, ਜਿਨ੍ਹਾਂ ਨੇ ਐਜੂਕੇਸ਼ਨ ਦੇ ਉੱਤੇ ਆਪਣੇ ਜਿਹੜੇ ਪੇਪਰ ਵੀ ਪੜ੍ਹਨੇ ਨੇ, ਵਿਚਾਰਾਂ ਵੀ ਦੇਣੀਆਂ ਨੇ, ਮੰਥਨ ਕਰਨਾ ਹੈ। ਔਰ ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਅਸੀਂ ਇਸ ਕਾਨਫਰੰਸ ਤੋਂ ਬਾਅਦ ਇੱਕ ਐਸਾ ਜਿਹੜਾ ਹੈ ਕੋਈ ਸਿੱਖ ਐਜੂਕੇਸ਼ਨ ਬੋਰਡ ਜਿਹੜਾ ਹੈ ਉਹ ਸਥਾਪਿਤ ਕਰਨ ਵਾਲੇ ਪਾਸੇ ਵਧੀਏ, ਜਿਹਦੀ ਅੱਜ ਸਮੇਂ ਦੇ ਵਿੱਚ ਬਹੁਤ ਵੱਡੀ ਜ਼ਰੂਰਤ ਹੈ। ਇਸ ਕਾਨਫਰੰਸ ਦੇ ਵਿੱਚ ਵਿਦਵਾਨਾਂ ਤੋਂ, ਜਿਹੜੇ ਸਿੱਖ ਵਿਦਵਾਨ ਆਉਣਗੇ ਜਾਂ ਜਿਹੜੇ ਐਜੂਕੇਸ਼ਨ ਦੇ ਮਾਹਰ ਆਉਣਗੇ, ਚਾਹੇ ਉਹ ਦੂਸਰੇ ਧਰਮਾਂ ਨਾਲ ਹੀ ਸੰਬੰਧਿਤ ਹੋਣ, ਅਸੀਂ ਉਹਨਾਂ ਤੋਂ ਵੀ ਰਾਵਾਂ ਲਵਾਂਗੇ, ਮਸ਼ਵਰੇ ਲਵਾਂਗੇ ਕਿ ਅਸੀਂ ਕਿਸ ਤਰ੍ਹਾਂ ਸਿੱਖ ਐਜੂਕੇਸ਼ਨ ਬੋਰਡ ਆਪਣਾ ਸਥਾਪਿਤ ਕਰ ਸਕਦੇ ਹਾਂ, ਜਿਹੜਾ IB board ਦੇ ਲੈਵਲ ਦਾ ਹੋਵੇ। ਤੇ ਉਸ ਬੋਰਡ ਦੇ ਤਹਿਤ ਅਸੀਂ ਆਪਣੇ ਬੱਚਿਆਂ ਨੂੰ ਜਿੱਥੇ ਦੁਨਿਆਵੀ ਐਜੂਕੇਸ਼ਨ ਦੇਣੀ ਹੈ, ਨਾਲ ਨਾਲ ਅਸੀਂ ਸਿੱਖ ਮਰਿਆਦਾ ਜਾਂ ਸਿੱਖ ਹਿਸਟਰੀ ਜਾਂ ਸਿੱਖ ਸਿਧਾਂਤ ਜਿਹੜੇ ਨੇ ਉਹਨਾਂ ਨੂੰ ਅਸੀਂ ਪੜ੍ਹਾ ਸਕੀਏ, ਸਮਝਾ ਸਕੀਏ। ਤੇ ਮੈਂ ਚੀਫ ਖਾਲਸਾ ਦੀਵਾਨ ਨੂੰ ਇਸ ਐਜੂਕੇਸ਼ਨ ਕਾਨਫਰੰਸ ਦੀ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਵੱਡੇ ਇਹ ਪ੍ਰੋਗਰਾਮ ਉਲੀਕੇ ਨੇ। ਬੜਾ ਵੱਡਾ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਕੱਠ ਹੋਣਾ ਹੈ, ਬੁੱਧੀਜੀਵੀਆਂ ਨੇ ਜੁੜਨਾ ਹੈ, ਵਿਦਵਾਨਾਂ ਨੇ ਜੁੜਨਾ ਹੈ, ਜਿਹੜੇ ਐਜੂਕੇਸ਼ਨਲ ਜਿਹੜੀਆਂ ਸੰਸਥਾਵਾਂ ਦੇ ਨਾਲ ਸੰਬੰਧਿਤ ਹੋਣਗੇ ਜਾਂ ਐਜੂਕੇਸ਼ਨ ਦੇ ਨਾਲ ਸੰਬੰਧਿਤ ਹੋਣਗੇ, ਉਹਨਾਂ ਦੇ ਇੱਥੇ ਇਕੱਠ ਹੋਣਾ, ਉਹਦੇ ਲਈ ਤਿਆਰੀਆਂ ਹੋਣੀਆਂ, ਸੱਦੇ ਪੱਤਰ ਭੇਜੇ ਜਾਣੇ ਆ ਔਰ ਇਹਦੇ ਲਈ ਅੱਜ ਦੀ ਇਹ ਇਕੱਤਰਤਾ ਜਿਹੜੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਬੁਲਾਈ ਗਈ ਹੈ। ਮੈਨੂੰ ਉਮੀਦ ਹੈ ਕਿ ਬਾਕੀ 67 ਐਜੂਕੇਸ਼ਨ ਜਿਹੜੀਆਂ ਕਾਨਫਰੰਸਾਂ ਹੋਈਆਂ ਨੇ, ਉਹਨਾਂ ਵਾਂਗ ਇਹ 68ਵੀਂ ਜਿਹੜੀ ਅੰਤਰਰਾਸ਼ਟਰੀ ਐਜੂਕੇਸ਼ਨਲ ਕਾਨਫਰੰਸ ਹੈ, ਇਹ ਵੀ ਬਹੁਤ ਸਕਸੈਸ ਹੋਊਗੀ ਔਰ ਬਹੁਤ ਪੋਜ਼ਿਟਿਵ ਜਿਹੜੇ ਨੇ ਰਿਜ਼ਲਟ ਜਿਹੜੇ ਨੇ ਇਸ ਕਾਨਫਰੰਸ ਦੇ ਨਿਕਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ।